ਜਿਨ੍ਹਾਂ ਦਾ ਹਿਰਦਾ ਵਾਹਿਗੁਰੂ ਦੇ ਨਾਮ ਵਿੱਚ ਭਿੱਜ ਗਿਆ। ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨ। ਅਸੀਂ ਵੀ ਸੰਸਾਰੀ ਲੋਕ ਹਾਂ, ਹਰ ਜਸ ਸੁਣੈ ਨਾ ਹਰ ਗੁਣ ਗਾਵੇ। ਨਾ ਵਾਹਿਗੁਰੂ ਦਾ ਜਸ ਸੁਣਦੇ ਆ ਨਾ ਗਾਉਂਦੇ ਆ। ਇਹ ਸਾਡੀ ਕਿਰਿਆ ਸੰਸਾਰ ਦੀ। ਪਰ ਸੁਭਾਅ ਕਿਹੋ ਜਿਹਾ ਬਣਿਆ? ਬਾਤਨ ਹੀ ਅਸਮਾਨ ਗਰਾਵੇ। ਦੇਖਿਆ ਨਾ, ਕਈ ਲੋਕ ਇਹੋ ਜਿਹੇ ਆ, ਗੱਲਾਂ ਬਾਤਾਂ ਨਾਲ ਹੀ ਅਸਮਾਨ ਸੁੱਟ ਦਿੰਦੇ ਆ। ਕਈ ਬੰਦੇ ਨਾ ਗੱਲਾਂ ਬਾਤਾਂ ਨਾਲ ਇਹੋ ਜਿਹੀਆਂ ਬਾਤਾਂ ਛੱਡਣਗੇ, ਇਹੋ ਜਿਹੀਆਂ ਗੱਲਾਂ ਕਰਨਗੇ, ਅਸਮਾਨ ਸੁੱਟ ਲੈਂਦੇ, ਅਸਮਾਨ। ਬਾਤਨ ਹੀ ਅਸਮਾਨ ਗਰਾਵੇ। ਫਿਰ ਗੁਰੂ ਸਾਹਿਬ ਕਹਿੰਦੇ ਐਸੇ ਲੋਗਣ ਸਿਉ ਕਿਆ ਕਹੀਏ, ਇਹ ਜੋ ਲੋਕਾਂ ਨੂੰ ਕੀ ਕਹੀਏ? ਜੋ ਪ੍ਰਭ ਕੀਏ ਭਗਤ ਤੇ ਬਾਹਜ, ਜਿਹੜੇ ਬੰਦਗੀ ਤੇ ਹੀਣੇ ਆ, gurbani ਤੋਂ ਹੀਣੇ ਆ। ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਏ। ਉਹਨਾਂ ਤੋਂ ਸਦਾ ਹੀ ਡਰਦੇ ਹੋ, ਦੂਰ ਹੀ ਰਹੋ। ਸਾਕਤ ਸੰਗ ਨਾ ਕੀਜੀਏ, ਦੂਰੋਂ ਜਾਈਏ ਭਾਗ। ਸਾਕਤ ਬੰਦੇ ਦੀ ਕਦੇ ਸੰਗਤ ਨਾ ਕਰੋ। ਧੰਨ ਬਾਬਾ ਨਰ ਸਿੰਘ ਜੀ ਮਹਾਂਪੁਰਖ ਜਗਰਾਮਾਂ ਦੇ ਇਲਾਕੇ 'ਚ ਹੋਏ ਆ ਬਾਬਾ ਜੀ। ਛਪਰੀਆਂ ਬਣਾਈਆਂ ਮਹਾਂਪੁਰਖਾਂ ਨੇ ਜੰਗਲਾਂ 'ਚ ਆ ਕੇ। ਜਿਵੇਂ ਆਪਣੇ ਬਾਬੇ ਮਸਤੋ ਨੇ ਮਹਾਂਪੁਰਖਾਂ ਨੇ, ਇਹ ਘਣਾ ਝਿੜਾ ਸੀ, ਜੰਗਲਾਤ ਸੀ ਜਿੱਥੇ ਮਹਾਂਪੁਰਖ ਆਏ। ਤੇ ਰਾੜੇ ਵਾਲੇ ਮਹਾਰਾਜ ਜੀ ਨੇ ਆ ਕੇ ਢੱਕੀ ਨੂੰ ਭਾਗ ਲਗਾਇਆ। ਇੱਥੇ ਹੀ ਬਹੁਤ ਝਿੜੇ ਸੇ, ਬਹੁਤ ਜੰਗਲ ਸੀ ਜ਼ਿਆਦਾ ਦੂਰ ਦੂਰ ਤੱਕ। ਮਹਾਂਪੁਰਖਾਂ ਨੇ ਆ ਕੇ ਛਪਰੀਆਂ ਬਣਾਈਆਂ। ਅੱਜ ਰਾੜਾ ਸਾਹਿਬ ਦੀ ਧਰਤੀ ਨੂੰ ਇੱਕ ਪੁਰੀ ਦਾ ਰੂਪ ਦੇ ਦਿੱਤਾ, ਸਵਰਗਪੁਰੀ ਬਣਾ ਦਿੱਤੀ। ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ।
ਜਦੋਂ ਦਾਸ ਦੇ ਗੁਰਦੇਵ ਮਹਾਂਪੁਰਸ਼ ਇੱਥੇ ਆਉਂਦੇ ਇਸ ਸਥਾਨ ਤੇ, ਹਰੀਪੁਰ ਤੁਹਾਡੇ ਇਸ ਇਲਾਕੇ 'ਚ ਸੰਤ ਮਹਾਰਾਜ ਜੀ ਮਲੂਕੇ ਵਾਲੇ ਖੜ੍ਹ ਕੇ ਕੀਰਤਨ ਕਰਦੇ ਹੁੰਦੇ ਸਨ। ਇੱਥੇ ਕੁਝ ਵੀ ਨਹੀਂ ਸੀ। ਆ ਭਾਗ ਲੱਗੇ ਪਏ, ਕਿੱਡੇ ਕਿੱਡੀਆਂ ਬਿਲਡਿੰਗਾਂ, ਕਿੱਡੇ ਕਿੱਡੇ ਸਥਾਨ ਉਸਰ ਗਏ। ਬਹੁਤ ਛੋਟਾ ਕਮਰਾ ਸੀ ਬਾਬਾ ਜੀ ਦਾ ਇੱਥੇ। ਕਈ ਕਈ ਦਿਨ ਰਹਿਣਾ ਤੇ ਕੌਲਿਆਂ 'ਚ ਮਹਾਂਪੁਰਖਾਂ ਨੇ ਸਾਨੂੰ ਦੁੱਧ ਜਲ ਪਾਣੀ ਛਕਾਉਣਾ ਤੇ ਪਲੀਆਂ ਭਰ ਭਰ ਕੇ ਉਹਦੀਆਂ ਛਕਾਉਣੀਆਂ। ਖੁਰਾਕਾਂ ਤਕੜੀਆਂ ਸਦੋਂ ਮਹਾਂਪੁਰਖਾਂ ਦੀਆਂ, ਹੁਣ ਤਾਂ ਉਹੋ ਜਿਹੀ ਖੁਰਾਕ ਹੀ ਨਹੀਂ ਰਹੀ। ਇੱਥੇ ਕੁਛ ਵੀ ਨਹੀਂ ਸੀ, ਹੁਣ ਭਾਗ ਲੱਗਿਆ ਪਿਆ। ਜੰਗਲਾਂ 'ਚ ਮੰਗਲ ਲਾ ਦਿੰਦੇ ਰੱਬ ਦੇ ਪਿਆਰੇ। ਮਸਤੂ ਨਾਮ ਕਰਕੇ ਫਕੀਰ ਰਹਿੰਦਾ ਸੀ ਇੱਥੇ ਜੰਗਲ ਵਿੱਚ, ਮਸਤੂਆਣਾ ਸਾਹਿਬ। ਬਹੁਤ ਘਣਾ ਸੰਗਲ ਜੰਗਲਾਤ ਸੀ, ਆਉਂਦੇ ਜਾਂਦੇ ਧਾੜਵੀ ਡਾਕੂ ਠੱਗ ਲੁੱਟ ਲੈਂਦੇ ਸਨ ਰਾਹੀਏ। ਪਰ ਧੰਨ ਮਹਾਂਪੁਰਖ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਆਏ, ਜੰਗਲਾਂ ਨੂੰ ਭਾਗ ਲਾ ਦਿੱਤਾ। ਜੰਗਲਾਂ ਨੂੰ ਥਾਪਨਾ ਕਿਹਨਾਂ ਦੀ ਸੀ? ਕਲਗੀਧਰ ਮਹਾਰਾਜ ਪਿਤਾ ਦੀ ਥਾਪਨਾ ਲੈ ਕੇ ਆਏ ਸਨ ਹਜੂਰ ਸਾਹਿਬ। ਸਵਾ ਲੱਖ ਜਪਜੀ ਸਾਹਿਬ ਦਾ ਪਾਠ ਕੀਤਾ। ਐਵੇਂ ਨਹੀਂ ਗੱਲਾਂ, ਐਵੇਂ ਨਹੀਂ ਮੰਜ਼ਲ ਤੇ ਪਹੁੰਚੀਦਾ ਗੱਲਾਂ ਬਾਤਾਂ ਨਾਲ।
ਕੁਛ ਕਰਨਾ ਪੈਂਦਾ ਜ਼ਿੰਦਗੀ ਜੀਵਨ ਵਿੱਚ। ਫੌਜ ਦੀ ਨੌਕਰੀ ਛੋੜ ਕੇ ਵਿਰਾਗ ਲੱਗਿਆ ਮਨ ਨੂੰ, ਇੱਥੋਂ ਹੀ ਹਜੂਰ ਸਾਹਿਬ ਨੂੰ ਚਲੇ ਗਏ। ਇੱਕ ਹੀ ਕਦਮ ਨਾਲ ਗੋਬਿੰਦੇ ਮੁਕੰਦੇ ਉਦਾਰੇ ਉਪਾਰੇ ਹਰੀਅੰ ਕਰੀਅੰ ਨਿਰਨਾਮੇ ਅਕਾਮੇ, ਇਹ ਚਾਚਰੀ ਛੰਦਾ ਜਾ ਬਾਬਾ ਜੀ ਕਰਦੇ ਗਏ ਸਵਾਸ ਸਵਾਸਨ ਕਦਮ ਕਦਮੇ ਨਾਲ। ਫਿਰ ਸਵਾ ਲੱਖ ਜਪਜੀ ਸਾਹਿਬ ਦਾ ਪਾਠ, ਹੋਰ ਬੇਅੰਤ ਬਾਣੀ ਦਾ ਨਿਤਨੇਮ, ਬੇਅੰਤ ਬਾਣੀ ਦਾ ਨਿਤਨੇਮ। ਕਲਗੀਧਰ ਮਹਾਰਾਜ ਦਰਸ਼ਨ ਹੋਏ, ਭਗਤੀ ਤੇ ਪ੍ਰਸੰਨ ਹੋਏ ਰੀਝੇ ਪਾਤਸ਼ਾਹ। ਅਤਰ ਸਿਆਂ, ਹਾਂ ਮਹਾਰਾਜ, ਜਾਓ ਮਾਲਵੀ ਧਰਤੀ ਨੂੰ ਭਾਗ ਲਗਾਓ, ਤੁਹਾਡੀ ਲੋੜ ਹੈ, ਗੁਰਸਿੱਖੀ ਨੂੰ ਪ੍ਰਫੁੱਲਤ ਕਰੋ, ਭਾਗ ਲਾਓ ਇਲਾਕੇ ਨੂੰ, ਧਰਤੀ ਉਡੀਕਦੀ ਏ। ਉਹ ਮਹਾਂਪੁਰਖਾਂ ਨੇ ਆ ਕੇ ਫਿਰ ਇੱਥੇ ਮਸਤੂਆਣਾ ਸਾਹਿਬ ਆ ਕੇ ਭਾਗ ਲਾਏ ਸਨ। ਜੰਗਲਾਂ 'ਚ ਮੰਗਲ ਲਾ ਦਿੰਦੇ, ਜਿੱਥੇ ਹੋਵੇ ਵਾਸਾ ਸੰਤਾਂ ਦਾ, ਚਾਹ ਪੂਰੀ ਹੋਵੇ ਹਰ ਦਿਲ ਦੀ, ਕੀਤਾ ਪ੍ਰਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਹੈ, ਕੀਤਾ ਅਰਦਾਸਾ ਸੰਤਾਂ ਦਾ। ਜੜ ਪੁੱਟ ਦਿੰਦੇ ਉਸ ਬੰਸ ਦੀਆਂ, ਜਿਹੜਾ ਕਰੇ ਤਮਾਸ਼ਾ ਸੰਤਾਂ ਦਾ। ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀਆਂ ਕਮਾਈਆਂ ਅੱਗੇ ਮੱਥਾ ਝੁਕਦਾ ਹੈ।